ਸ਼ਾਹੀ ਸ਼ਹਿਰ ਪਟਿਆਲਾ ਦਾ ਮਸ਼ਹੂਰ ਕਾਲਜ mohindracollege, ਇਸ ਕਾਲਜ ਨੂੰ ਕੌਣ ਨਹੀਂ ਜਾਣਦਾ? ਕਿੰਨੇ ਹੀ ਵੱਡੇ ਵੱਡੇ ਬੰਦੇ ਇਸ ਤੋਂ ਪੜ੍ਹ ਕੇ ਨਿਕਲੇ ਨੇ ਅਤੇ ਕਿੰਨੇ ਹੀ ਪ੍ਰੋਫੈਸਰ, ਡਾਇਰੈਕਟਰ ਇਹੋ ਜਿਹੇ ਹੋਏ ਨੇ ਜਿਨ੍ਹਾਂ ਦੇ ਨਾਮ ਅੱਜ ਵੀ ਜਾਣੇ ਜਾਂਦੇ ਨੇ। ਪਰ ਇਸ ਕਾਲਜ ਦੇ ਅੰਦਰ ਇੱਕ ਉਹ ਵਿਦਿਆਰਥਣ ਜੋ ਕਿ ਹੁਣ ਐਮਏ ਦੇ ਵਿੱਚ ਹੋ ਚੁੱਕੀ ਹੈ, ਬੀਏ ਉਸਨੇ ਇਸੇ ਕਾਲਜ ਤੋਂ ਕੀਤੀ ਸੀ, ਪਰ ਬੀਏ ਦੇ ਵਿੱਚ ਕੰਪਾਰਟਮੈਂਟ ਆਉਣ ਤੋਂ ਬਾਅਦ ਉਸਦਾ ਰਿਜ਼ਲਟ ਅਟਕਿਆ ਹੋਇਆ ਸੀ, ਡੀਐਮਸੀ ਨਹੀਂ ਮਿਲ ਰਿਹਾ ਸੀ, ਜਿਸ ਦੇ ਚਲਦੇ ਉਸਨੇ ਰੀਚੈਕਿੰਗ ਦੇ ਲਈ ਫੀਸ ਭਰ ਦਿੱਤੀ। ਇੰਗਲਿਸ਼ ਦੇ ਪੇਪਰ ਦੀ ਇਹ ਰੀਚੈਕਿੰਗ ਲਈ ਫੀਸ ਭਰੀ ਗਈ ਸੀ ਤੇ ਇੱਧਰ ਇੱਕ ਪ੍ਰੋਫੈਸਰ ਦੇ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਸਨੇ ਕੁੜੀ ਨੂੰ ਕਿਹਾ ਕਿ ਸਾਰੇ ਮਸਲੇ ਹੱਲ ਹੋ ਜਾਣਗੇ, ਪਰ ਪਹਿਲਾਂ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਣ। ਕੁੜੀ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਆਵਾਜ਼ ਚੁੱਕਣ ਦੀ ਦੇਰ ਸੀ ਕਿ ਉਸ ਦੇ ਉੱਪਰ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ। ਕੈਂਟੀਨ ਦੇ ਵਿੱਚ ਭੱਦੇ ਕਮੈਂਟ ਕਰਨੇ ਸ਼ੁਰੂ ਹੋ ਚੁੱਕੇ ਸੀ ਅਤੇ ਜਦੋਂ ਉਹ ਘਰ ਜਾ ਰਹੀ ਸੀ ਛੁੱਟੀ ਦੇ ਸਮੇਂ ਤਾਂ ਉਸ ਦੀ ਸਕੂਟੀ ਦੇ ਉੱਪਰ ਪੱਥਰ ਮਾਰੇ ਗਏ। ਕੁੜੀ ਸਕੂਟੀ ਤੋਂ ਹੇਠਾਂ ਡਿੱਗ ਜਾਂਦੀ ਹੈ ਅਤੇ ਜ਼ਖਮੀ ਹੋ ਜਾਂਦੀ ਹੈ, ਉਸ ਦੇ ਗੰਭੀਰ ਸੱਟਾਂ ਲੱਗਦੀਆਂ ਨੇ ਅਤੇ ਇਹ ਸ਼ਿਕਾਇਤ ਲੈ ਕੇ ਹੁਣ ਉਹ ਪੁਲਿਸ ਵਾਲਿਆਂ ਦੇ ਕੋਲ ਜਾਂਦੀ ਹੈ। ਇਹ ਸਭ ਕੁਝ ਵਾਪਰਨ ਤੋਂ ਬਾਅਦ ਉਸ ਪ੍ਰੋਫੈਸਰ ਦਾ ਨਾਮ ਵੀ ਸਾਹਮਣੇ ਆਇਆ ਅਤੇ ਪਤਾ ਲੱਗਿਆ ਕਿ ਕੁੜੀ ਨੇ ਕਿੰਨੀ ਹਿੰਮਤ ਕੀਤੀ ਕਿ ਇਹਨਾਂ ਲੋਕਾਂ ਦੇ ਖਿਲਾਫ ਆਵਾਜ਼ ਚੁੱਕੀ। ਇੱਕ ਕਮੇਟੀ ਬਿਠਾਈ ਗਈ, ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਗਿਆ ਅਤੇ ਉਹਨਾਂ ਦੇ ਵੱਲੋਂ ਵੀ ਅੱਗੇ ਆ ਕੇ ਆਪਣੀ ਧੀ ਦਾ ਸਾਥ ਦਿੱਤਾ ਗਿਆ। ਦਰਅਸਲ ਡੀਐਮਸੀ ਨੂੰ ਲੈ ਕੇ ਚੱਕਰ ਕੱਟ ਰਹੀ ਇਹ ਕੁੜੀ ਜਦੋਂ ਬਾਰ-ਬਾਰ ਪ੍ਰੋਫੈਸਰਾਂ ਦੇ ਨਾਲ ਗੱਲਬਾਤ ਕਰ ਰਹੀ ਸੀ ਤਾਂ ਇੱਕ ਪ੍ਰੋਫੈਸਰ ਜੋ ਕਿ ਮਹਿੰਦਰਾ ਕਾਲਜ ਦੇ ਵਿੱਚ ਹੀ ਪੰਜਾਬੀ ਦੇ ਪ੍ਰੋਫੈਸਰ ਦੱਸੇ ਜਾ ਰਹੇ ਨੇ, ਮਾਡਲ ਟਾਊਨ ਵਿਖੇ ਉਹਨਾਂ ਦੀ ਰਿਹਾਇਸ਼ ਹੈ ਅਤੇ ਨਾਮ ਹੈ ਸਵਰਨ ਸਿੰਘ, ਪੰਜਾਬੀ ਦੇ ਪ੍ਰੋਫੈਸਰ ਨੇ ਉਹ ਇੱਥੇ, ਪਰ ਕੁੜੀ ਨੂੰ ਅਜਿਹੀ ਟਿੱਪਣੀ ਕੀਤੀ ਗਈ, ਇਹ ਕੁਝ ਕਿਹਾ ਗਿਆ, ਜਿਸ ਤੋਂ ਬਾਅਦ ਕੁੜੀ ਨੇ ਆਵਾਜ਼ ਚੁੱਕੀ, ਘਰ ਜਾ ਕੇ ਸਭ ਕੁਝ ਦੱਸਿਆ ਅਤੇ ਮਾਪਿਆਂ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਉਣ ਤੋਂ ਬਾਅਦ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਉਸ ਕਮੇਟੀ ਦੇ ਵੱਲੋਂ ਇਹ ਕਿਹਾ ਗਿਆ ਕਿ ਗਲਤਫਹਿਮੀ ਹੋ ਗਈ ਹੋਣੀ ਹੈ ਅਤੇ ਗਲਤਫਹਿਮੀ ਦਾ ਨਾਮ ਦਿੰਦੇ ਹੋਏ ਇਸ ਪੂਰੇ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ। ਕੁੜੀ ਇਸ ਚੋਂ ਕਿਸੇ ਵੀ ਗੱਲ ਨੂੰ ਲੈ ਕੇ ਸੈਟੀਸਫਾਈਡ ਤਾਂ ਨਹੀਂ ਸੀ, ਪਰ ਚਲੋ ਖੈਰ ਅੱਗੇ ਦੀ ਪੜ੍ਹਾਈ ਵੀ ਕਰਨੀ ਸੀ ਅਤੇ ਮਾਪਿਆਂ ਨੇ ਵੀ ਸੋਚਿਆ ਕਿ ਸ਼ਿਕਾਇਤ ਹੋ ਚੁੱਕੀ ਹੈ ਤੇ ਅੱਗੇ ਤੋਂ ਅਜਿਹਾ ਉਹਨਾਂ ਦੀ ਧੀ ਦੇ ਨਾਲ ਕੁਝ ਨਹੀਂ ਹੋਵੇਗਾ, ਕਿਉਂ ਜੋ ਉਸਨੇ ਐਮਏ ਦੇ ਵਿੱਚ ਐਡਮਿਸ਼ਨ ਤਾਂ ਲੈ ਹੀ ਲਈ ਹੈ ਅਤੇ ਹੁਣ ਉਸਨੇ ਸਾਲ ਦੋ ਸਾਲ ਇਸ ਕਾਲਜ ਦੇ ਵਿੱਚ ਹੋਰ ਕੱਢਣੇ ਨੇ, ਤਾਂ ਕਿਉਂ ਨਾ ਸ਼ਾਂਤੀ ਦੇ ਨਾਲ ਅਤੇ ਸ਼ਿਕਾਇਤ ਕਰਨ ਤੋਂ ਬਾਅਦ ਠੀਕ ਤਰ੍ਹਾਂ ਦੇ ਨਾਲ ਉਹ ਲੰਘ ਜਾਣ। ਪਰ ਇਸ ਮਗਰੋਂ ਵੀ ਕੈਂਟੀਨ ਜਾਂਦੇ ਸਮੇਂ ਕੁੜੀ ਨੂੰ ਭੱਦੇ ਕਮੈਂਟ ਕੀਤੇ ਜਾਂਦੇ ਨੇ ਅਤੇ ਬਾਈ ਮਈ ਦਾ ਉਹ ਦਿਨ ਜਦੋਂ ਛੁੱਟੀ ਸਮੇਂ ਉਹ ਆਪਣੇ ਘਰ ਨੂੰ ਜਾ ਰਹੀ ਸੀ ਤਾਂ ਇੱਕ ਅਣਜਾਣ ਵਿਅਕਤੀ ਦੇ ਵੱਲੋਂ ਪੱਥਰ ਚੱਕ ਕੇ ਇਸ ਕੁੜੀ ਦੇ ਉੱਪਰ ਮਾਰੇ ਗਏ ਤੇ ਕਿਹਾ ਗਿਆ ਕਿ ਜਿਹੜਾ ਕੁਝ ਤੂੰ ਪ੍ਰੋਫੈਸਰ ਤੇ ਇਲਜ਼ਾਮ ਲਗਾਏ ਨੇ, ਤੈਨੂੰ ਇਹ ਸਭ ਕੁਝ ਭੁਗਤਣਾ ਪਵੇਗਾ। ਇਹ ਸ਼ਬਦਾਵਲੀ ਅਤੇ ਗੱਲਾਂ ਬੋਲੀਆਂ ਜਾ ਰਹੀਆਂ ਸਨ ਅਤੇ ਇਸੇ ਦਰਮਿਆਨ ਹੀ ਕੁੜੀ ਸਕੂਟੀ ਤੋਂ ਹੇਠਾਂ ਡਿੱਗ ਜਾਂਦੀ ਹੈ ਕਿਉਂਕਿ ਉਸ ਦੇ ਜ਼ੋਰ ਦੀ ਪੱਥਰ ਲੱਗਦਾ ਹੈ। ਹੁਣ ਇਹ ਦੂਸਰੀ ਸ਼ਿਕਾਇਤ ਲੈ ਕੇ ਉਹ ਪੁਲਿਸ ਵਾਲਿਆਂ ਦੇ ਕੋਲ ਜਾਂਦੀ ਹੈ। ਖੈਰ ਪੁਲਿਸ ਨੇ ਉਸ ਪ੍ਰੋਫੈਸਰ ਦੇ ਖਿਲਾਫ ਮਾਮਲਾ ਜ਼ਰੂਰ ਦਰਜ ਕੀਤਾ ਹੈ, ਜਾਂਚ ਪੜਤਾਲ ਚੱਲ ਰਹੀ ਹੈ, ਪਰ ਉਸ ਨੂੰ ਹਲੇ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ। ਇਸ ਸਾਰੀ ਘਟਨਾ ਤੋਂ ਬਾਅਦ ਕੀ ਤੁਸੀਂ ਸੋਚ ਸਕਦੇ ਹੋ ਕਿ ਕੁੜੀਆਂ ਸਾਰੇ ਕਿਤੇ ਸੁਰੱਖਿਅਤ ਨੇ? ਇਸ ਦੇ ਨਾਲ ਹੀ ਪਟਿਆਲੇ ਤੋਂ ਉਹ ਵੀ ਖਬਰ ਸਾਹਮਣੇ ਆਈ, ਜਿੱਥੇ ਕਿ ਇੰਸਟਾਗ੍ਰਾਮ ਤੇ ਪਹਿਲਾਂ ਦੋਸਤੀ ਕੀਤੀ ਗਈ। ਦੋ ਮਹੀਨੇ ਦੀ ਮਹਿਜ਼ ਇਹ ਦੋਸਤੀ ਸੀ ਕਿ ਮੁੰਡੇ ਨੇ ਕੁੜੀ ਨੂੰ ਵਿਆਹ ਦੇ ਸੁਪਨੇ ਦਿਖਾਏ ਅਤੇ ਕੁੜੀ ਵੀ ਇਸ ਕਦਰ ਪਾਗਲ ਹੋ ਗਈ ਕਿ ਉਹ ਮੁੰਡੇ ਦੀਆਂ ਗੱਲਾਂ ਦੇ ਵਿੱਚ ਆ ਗਈ, ਉਸ ਦੇ ਨਾਲ ਗਲਤ ਕਾਰਾ ਕੀਤਾ ਗਿਆ, ਆਪਣੀ ਹਵਸ ਦਾ ਸ਼ਿਕਾਰ ਮੁੰਡੇ ਨੇ ਬਣਾਇਆ ਅਤੇ ਹੁਣ ਉਹ ਪੁਲਿਸ ਵਾਲਿਆਂ ਦੇ ਸਾਹਮਣੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਇਸ ਤੋਂ ਵੀ ਵੱਧ ਸ਼ਰਮਸਾਰ ਕਰ ਦੇਣ ਵਾਲੇ ਮਾਮਲੇ ਜਲੰਧਰ ਤੋਂ ਸਾਹਮਣੇ ਆਏ ਨੇ। ਇੱਕ ਨਹੀਂ, ਦੋ ਨਹੀਂ, ਸਗੋਂ ਤਿੰਨ ਇਹੋ ਜਿਹੇ ਕੇਸ ਜਿੱਥੇ ਮਾਸੂਮ ਬੱਚੀਆਂ ਦੇ ਨਾਲ ਹੀ ਗਲਤ ਕੀਤਾ ਗਿਆ, ਕਿਤੇ ਕਿਰਾਏਦਾਰ ਦੇ ਵੱਲੋਂ ਤੇ ਕਿਤੇ ਪਿਆਨੋ ਟੀਚਰ ਦੇ ਵੱਲੋਂ। ਸਕੂਲ ਦੇ ਵਿੱਚ ਇਹ ਸਭ ਕੁਝ ਹੁੰਦਾ ਰਿਹਾ, ਲੰਮੇ ਸਮੇਂ ਤੋਂ ਇਹ ਸਭ ਕੁਝ ਚੱਲ ਰਿਹਾ ਸੀ, ਪਰ ਬੱਚੀ ਨੇ ਹੁਣ ਦੱਸਿਆ ਜਦੋਂ ਕਿ ਸਕੂਲ ਦੀਆਂ ਛੁੱਟੀਆਂ ਹੋ ਗਈਆਂ। ਸਹਿਮੀ ਸਹਿਮੀ ਰਹਿੰਦੀ ਬੱਚੀ ਨੂੰ ਮਾਪਿਆਂ ਦੇ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਤਾਂ ਬੱਚੀ ਰੋ ਰੋ ਕੇ ਦੱਸਦੀ ਹੈ ਕਿ ਉਸ ਦੇ ਦਰਦ ਹੁੰਦਾ ਹੈ ਅਤੇ ਇਹ ਸਭ ਕੁਝ ਉਸਦੇ ਪਿਆਨੋ ਟੀਚਰ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਇਹ ਕੁੜੀ ਪੰਜਵੀਂ ਕਲਾਸ ਦੀ ਵਿਦਿਆਰਥਣ ਹੈ। ਪਿਆਨੋ ਟੀਚਰ ਇਸ ਦੇ ਨਾਲ ਗਲਤ ਹਰਕਤਾਂ ਕਰਦਾ ਸੀ, ਜਿਸ ਨੂੰ ਕਿ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਇਸ ਪਿਆਨੋ ਟੀਚਰ ਦਾ ਨਾਮ ਟੈਬੀਓਸ ਥਾਪਰ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਮਾਰਚ ਦੋ ਹਜ਼ਾਰ ਤੇਈ ਤੋਂ ਦਸੰਬਰ ਦੋ ਹਜ਼ਾਰ ਤੇਈ ਤੱਕ ਰੋਜ਼ਾਨਾ ਹੀ ਕੰਟੀਨ ਦੇ ਕੋਲ ਇਸ ਬੱਚੀ ਨੂੰ ਬੁਲਾਇਆ ਜਾਂਦਾ ਸੀ। ਜਦੋਂ ਉਹ ਗੱਲ ਕਰਦੀ ਸੀ ਇਸ ਦਾ ਵਿਰੋਧ ਕਰਨ ਦੀ, ਤਾਂ ਉਸ ਨੂੰ ਡਰਾਇਆ ਧਮਕਾਇਆ ਜਾਂਦਾ ਸੀ, ਮਾਰਿਆ ਜਾਂਦਾ ਸੀ ਅਤੇ ਇੰਨੇ ਸਮੇਂ ਦੇ ਵਿੱਚ ਉਹ ਬੱਚੀ ਦੇ ਨਾਲ ਖਿਲਵਾੜ ਕਰਦਾ ਰਿਹਾ। ਹੁਣ ਉਹ ਪੁਲਿਸ ਹਿਰਾਸਤ ਦੇ ਵਿੱਚ ਹੈ। ਪਰ ਇੱਕ ਹੋਰ ਇਹੋ ਜਿਹਾ ਹੀ ਮਾਮਲਾ ਜਲੰਧਰ ਤੋਂ ਹੀ ਸਾਹਮਣੇ ਆਇਆ, ਜਿੱਥੇ ਮਾਸੂਮ ਬੱਚੀ ਘਰ ਤੋਂ ਬਾਹਰ ਖੇਡਣ ਜਾਂਦੀ ਹੈ। ਇਸ ਕੁੜੀ ਦੇ ਪਿਤਾ ਨਹੀਂ, ਦੁਨੀਆ ਦੇ ਵਿੱਚ ਮਾਂ ਹੀ ਉਸਦਾ ਕੱਲਾ ਕੱਲਾ ਸਹਾਰਾ ਸੀ ਅਤੇ ਆਸੇ-ਪਾਸੇ ਰਹਿੰਦੇ ਉਹ ਬਜ਼ੁਰਗਾਂ ਨੂੰ, ਵੱਡਿਆਂ ਨੂੰ ਆਦਰ ਦਿੰਦੀ ਅਤੇ ਪਿਓ ਚਾਚਾ ਹੀ ਆਖਦੀ ਹੁੰਦੀ ਸੀ। ਇੱਕ ਉਹ ਚਾਚਾ ਜਿਸ ਦੀ ਉਮਰ ਪਚਵੰਜਾ ਸਾਲ ਦੀ ਸੀ, ਉਸਨੇ ਆਪਣੀ ਉਮਰ ਦਾ ਲਿਹਾਜ਼ ਨਹੀਂ ਕੀਤਾ, ਬੱਚੇ ਦੇ ਭਵਿੱਖ ਬਾਰੇ ਨਹੀਂ ਸੋਚਿਆ, ਅਜਿਹਾ ਗਲਤ ਕੰਮ ਕੀਤਾ ਕਿ ਉਸ ਤੋਂ ਬਾਅਦ ਪੂਰੇ ਮਹੱਲੇ ਵਾਲੇ ਗੁੱਸੇ ਦੇ ਵਿੱਚ ਆ ਗਏ ਅਤੇ ਪਚਵੰਜਾ ਸਾਲਾ ਇਸ ਵਿਅਕਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਅਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਦੀ ਪੁਲਿਸ ਦੇ ਸਾਹਮਣੇ ਵੀ ਗੁਹਾਰ ਲਗਾਈ ਗਈ। ਦੱਸ ਦਿੰਦੇ ਹਾਂ ਤੁਹਾਨੂੰ ਕਿ ਇਹ ਮਾਮਲਾ ਚਾਰ ਸਾਲ ਦੀ ਬੱਚੀ ਦੇ ਨਾਲ ਹੋਇਆ, ਜਿੱਥੇ ਪਚਵੰਜਾ ਸਾਲ ਦੇ ਇਸ ਵਿਅਕਤੀ ਦੇ ਵੱਲੋਂ ਦਰਿੰਦਗੀ ਕੀਤੀ ਗਈ ਅਤੇ ਮਾਂ ਜਦੋਂ ਆਪਣੀ ਧੀ ਨੂੰ ਨਵਾ ਰਹੀ ਸੀ ਅਤੇ ਉਸਦੇ ਪ੍ਰਾਈਵੇਟ ਪਾਰਟ ਦੇ ਵੱਲ ਹੱਥ ਲਗਾਉਂਦੀ ਹੈ ਤਾਂ ਬੱਚੀ ਦੱਸਦੀ ਹੈ ਕਿ ਉਹਦੇ ਦਰਦ ਹੋ ਰਿਹਾ ਹੈ। ਰੋਂਦੀ ਹੈ ਕੁੜੀ ਅਤੇ ਦੱਸਦੀ ਹੈ ਕਿ ਉਹ ਚਾਚਾ ਉਸ ਨੂੰ ਆਪਣੇ ਨਾਲ ਲੈ ਜਾਂਦੇ ਸੀ, ਉਸ ਨੂੰ ਪਿਆਰ ਕਰਦੇ ਸੀ ਅਤੇ ਬਾਅਦ ਦੇ ਵਿੱਚ ਛੱਡ ਜਾਂਦੇ ਸੀ ਅਤੇ ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਜਿਸ ਤੋਂ ਬਾਅਦ ਮਾਂ ਨੇ ਰੌਲਾ ਪਾ ਕੇ ਪੂਰੇ ਮਹੱਲੇ ਵਾਲਿਆਂ ਨੂੰ ਇਕੱਠਾ ਕੀਤਾ ਅਤੇ ਇਸ ਪਚਵੰਜਾ ਸਾਲਾ ਵਿਅਕਤੀ ਦੀ ਕੁੱਟਮਾਰ ਕੀਤੀ। ਇਸ ਪੂਰੀ ਘਟਨਾ ਦੇ ਵਿੱਚ ਦੁਖਦ ਗੱਲ ਤਾਂ ਇਹ ਹੈ ਕਿ ਜਿਸ ਮਕਾਨ ਦੇ ਵਿੱਚ ਉਹ ਪਚਵੰਜਾ ਸਾਲਾ ਵਿਅਕਤੀ ਰਹਿ ਰਿਹਾ ਸੀ, ਉਹ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ, ਪਰ ਉਸ ਦੀ ਕੋਈ ਵੀ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ, ਮਕਾਨ ਮਾਲਕਾਂ ਦੇ ਵੱਲੋਂ। ਤੇ ਇੱਧਰ ਇਹ ਮਾਸੂਮ ਬੱਚੀ ਵੀ ਆਪਣੀ ਮਾਂ ਦੇ ਨਾਲ ਇਸੇ ਮਹੱਲੇ ਦੇ ਵਿੱਚ ਕਿਸੇ ਹੋਰ ਘਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਹੀ ਰਹਿੰਦੀ ਸੀ। ਪਿਤਾ ਨਾ ਹੋਣ ਕਰਕੇ ਕਿਹੋ ਜਿਹੀ ਜ਼ਿੰਦਗੀ ਇਹ ਮਾਂ ਧੀ ਕੱਢ ਰਹੀਆਂ ਹੋਣਗੀਆਂ, ਆਪਣਾ ਸਮਾਂ ਕਿੰਜ ਜੀ ਰਹੀਆਂ ਹੋਣਗੀਆਂ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਬੜੀ ਹੀ ਹਿੰਮਤ ਦੇ ਨਾਲ ਇਹ ਇਕੱਲੀ ਮਾਂ ਆਪਣੇ ਬੱਚੀ ਨੂੰ ਪਾਲ ਰਹੀ ਸੀ, ਪਰ ਹੁਣ ਜਦੋਂ ਅਜਿਹੀ ਅਣਹੋਣੀ ਘਟਨਾ ਹੋਈ ਹੈ ਤਾਂ ਉਸਨੂੰ ਇੱਕ ਧੱਕਾ ਜ਼ਰੂਰ ਲੱਗਿਆ, ਪਰ ਕਿਸੇ ਵੀ ਗੱਲ ਤੋਂ ਬਾਅਦ ਹਿੰਮਤ ਹਾਰਨੀ ਨਹੀਂ ਚਾਹੀਦੀ। ਇਹ ਉਹ ਖਬਰਾਂ ਨੇ ਜਿਸ ਦੇ ਲਈ ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਤੁਹਾਨੂੰ ਵੀ ਆਵਾਜ਼ ਚੱਕਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ। ਅਜਿਹੀ ਘਟਨਾ ਕਿਸੇ ਦੇ ਨਾਲ ਵੀ ਨਾ ਵਾਪਰੇ ਅਤੇ ਇਹੋ ਜਿਹਾ ਕਰਨ ਵਾਲਿਆਂ ਦਾ ਹਸ਼ਰ ਹਮੇਸ਼ਾ ਮਾੜਾ ਹੀ ਹੁੰਦਾ ਹੈ। ਇਹ ਸਭ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਖਾਤਰ ਹੀ ਇਹ ਖਬਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਹਾਂ, ਤਾਂ ਕਿ ਕੋਈ ਵੀ ਡਰੇ ਨਾ, ਸਮਾਜ ਦੇ ਵਿੱਚ ਪਿਆਰ ਹੀ ਵਧੇ, ਹਰ ਕੋਈ ਇੱਕ ਦੂਸਰੇ ਦੀ ਮਦਦ ਕਰੇ ਅਤੇ ਇਸ ਤਰ੍ਹਾਂ ਦੀਆਂ ਘਿਨੌਣੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੌ ਵਾਰ ਸੋਚੇ, ਕਿਉਂਕਿ ਇਹਨਾਂ ਦਾ ਅੰਜਾਮ ਇਹੀ ਹੁੰਦਾ ਹੈ ਕਿ ਤੁਹਾਡੀ ਮਾਰਕੁੱਟ ਹੋਵੇਗੀ, ਤੁਹਾਡਾ ਨਾਮ ਖਰਾਬ ਹੋਵੇਗਾ, ਤੁਹਾਡਾ ਪਰਿਵਾਰ ਬਰਬਾਦ ਹੋ ਜਾਵੇਗਾ ਤੇ ਰਹਿੰਦੀ ਜ਼ਿੰਦਗੀ ਤੁਸੀਂ ਜੇਲ੍ਹ ਦੇ ਅੰਦਰ ਹੀ ਕੱਟੋਗੇ।